ਹਾਂ, ਵੀਡੀਓ ਬਣਦੀ, ਮੂੰਹ ਤਾਂ ਕਰ। ਉਹ ਮੂੰਹ ਤਾਂ ਕਰ।
ਮੇਰਾ ਨਾਮ ਅਰਜੁਨ ਹੈ ਭਾਜੀ।
ਭਾਈ, ਕੀ ਹੈ ਅੱਜ?
ਇਹ ਭਾਜੀ, 2-3 ਦਿਨ ਪਹਿਲਾਂ ਸਾਡੇ ਘਰ ਦੇ ਵਿੱਚੋਂ ਟੂਟੀਆਂ ਟਾਟੀਆਂ ਲਾਹ ਕੇ, ਬੰਦ ਸੀ ਉੱਥੇ, ਕੋਈ ਹੈਗਾ ਨਹੀਂ ਸੀ, ਤੇ ਉੱਥੋਂ ਟੂਟੀਆਂ ਟਾਟੀਆਂ ਲਾਹ ਕੇ ਤੇ ਇਹ ਉੱਥੋਂ ਦੀ ਭੱਜ ਗਿਆ। ਇਹਨੇ ਤਾਲੇ ਤੂਲੇ ਤੋੜੇ, ਸਭ ਤੋੜਿਆ ਇਹਨੇ।
ਕਿੰਨਾ ਕੁ ਨੁਕਸਾਨ ਕੀਤਾ ਭਾਈ ਤੁਹਾਡਾ ਨੇ?
ਨੁਕਸਾਨ ਸਰ, ਟੂਟੀਆਂ ਸਾਰੀਆਂ, ਜਿੰਨੀਆਂ ਟੂਟੀਆਂ ਲੱਗੀਆਂ ਸੀ, ਤੋੜ ਕੇ ਤੇ ਖੁੱਲੀਆਂ ਹੀ ਛੱਡ ਗਿਆ।
ਪੁਲਿਸ ਨੂੰ ਫੋਨ ਕੀਤਾ ਕਿ ਤੁਹਾਨੂੰ? ਪੁਲਿਸ ਆ ਰਹੀ ਹੈ ਜੀ?
ਪੁਲਿਸ ਆ ਰਹੀ ਹੈ ਜੀ।
ਮੇਰਾ ਨਾਮ ਬਿੰਨੀ।
ਕੀ ਹੋਇਆ ਭਾਈ ਅੱਜ?
ਅੱਜ ਨਹੀਂ, ਇਹਦੇ ਪਰਸੋਂ 20 ਤਰੀਕ ਨੂੰ ਤੋੜੇ ਜੰਦਰਾ ਸਾਡਾ। ਮੈਂ ਤੇ ਬਾਹਰ ਰਹਿੰਦਾ ਵਾਂ।
ਤੇ ਚੰਡੀਗੜ੍ਹੋਂ ਆਏ?
ਮੈਂ ਚੰਡੀਗੜ੍ਹੋਂ ਆਇਆ ਵਾਂ ਸਪੈਸ਼ਲ।
ਤੇ ਕੀ ਨੁਕਸਾਨ ਕੀਤਾ ਤੁਹਾਡਾ ਨੇ?
ਸਾਰੇ ਘਰ ਦੀਆਂ ਜਗੁਆਰ ਦੀਆਂ ਟੂਟੀਆਂ ਲਾਹ ਕੇ ਲੈ ਗਿਆ, ਬੈਟਰੀ ਲੈ ਗਿਆ, ਪਤਾ ਨਹੀਂ ਕੀ ਕੀ ਚੁੱਕ ਕੇ ਲੈ ਗਿਆ, ਪਤਾ ਹੀ ਨਹੀਂ ਕੁਝ ਵੀ।
ਤੁਹਾਨੂੰ ਪੱਕਾ ਪਤਾ ਇਹੀ ਲੜਕਾ ਜੀ?
ਹਾਂਜੀ।
ਕੋਈ ਸੀਸੀਟੀਵੀ ਤੁਹਾਡੇ ਕੋਲ ਆਈ ਹੈ, ਕੋਈ ਇਹੀ ਲੜਕਾ?
ਸੀਸੀਟੀਵੀ ਫੁਟੇਜ ਹੈਗੀ ਹੈ।
ਠੀਕ ਹੈ ਜੀ, ਪੁਲਿਸ ਵਾਲੇ ਕੋਈ ਕੰਪਲੇਂਟ ਦਿੱਤੀ ਕਿ ਤੁਹਾਨੂੰ?
ਇੱਥੇ ਬੱਸ ਸਟੈਂਡ ਚੌਂਕੀ।
ਠੀਕ ਹੈ। ਚੋਰ ਫੜਿਆ ਗਿਆ, ਕੀ ਕਹਿਣਾ ਚਾਹੋਗੇ? ਕਿੱਥੋਂ ਫੜਿਆ ਭਾਜੀ ਚੋਰ? ਇਲਾਕਾ ਕਿਹੜਾ ਪੈਂਦਾ ਭਾਜੀ ਇਹ? ਦੱਸੋ ਭਾਈ, ਚੋਰ ਕਿੱਥੋਂ ਫੜਿਆ ਜੀ? ਕਿੱਥੋਂ ਫੜਿਆ ਭਾਜੀ ਇਹ ਬੰਦੇ ਨੂੰ? ਕਿਹੜਾ ਇਲਾਕਾ, ਕਿਹੜਾ ਪੈਂਦਾ ਭਾਜੀ ਇਹ? ਕੀ ਕਾਰਵਾਈ ਕਰਨ ਲੱਗੇ ਤੇ ਹੁਣ?
ਹਾਂ, ਵੀਡੀਓ ਬਣਦੀ, ਮੂੰਹ ਤਾਂ ਕਰ। ਉਹ ਮੂੰਹ ਤਾਂ ਕਰ।
ਮੇਰਾ ਨਾਮ ਅਰਜੁਨ ਹੈ ਭਾਜੀ।
ਭਾਈ, ਕੀ ਹੈ ਅੱਜ?
ਇਹ ਭਾਜੀ, 2-3 ਦਿਨ ਪਹਿਲਾਂ ਸਾਡੇ ਘਰ ਦੇ ਵਿੱਚੋਂ ਟੂਟੀਆਂ ਟਾਟੀਆਂ ਲਾਹ ਕੇ, ਬੰਦ ਸੀ ਉੱਥੇ, ਕੋਈ ਹੈਗਾ ਨਹੀਂ ਸੀ, ਤੇ ਉੱਥੋਂ ਟੂਟੀਆਂ ਟਾਟੀਆਂ ਲਾਹ ਕੇ ਤੇ ਇਹ ਉੱਥੋਂ ਦੀ ਭੱਜ ਗਿਆ। ਇਹਨੇ ਤਾਲੇ ਤੂਲੇ ਤੋੜੇ, ਸਭ ਤੋੜਿਆ ਇਹਨੇ।
ਕਿੰਨਾ ਕੁ ਨੁਕਸਾਨ ਕੀਤਾ ਭਾਈ ਤੁਹਾਡਾ ਨੇ?
ਨੁਕਸਾਨ ਸਰ, ਟੂਟੀਆਂ ਸਾਰੀਆਂ, ਜਿੰਨੀਆਂ ਟੂਟੀਆਂ ਲੱਗੀਆਂ ਸੀ, ਤੋੜ ਕੇ ਤੇ ਖੁੱਲੀਆਂ ਹੀ ਛੱਡ ਗਿਆ।
ਪੁਲਿਸ ਨੂੰ ਫੋਨ ਕੀਤਾ ਕਿ ਤੁਹਾਨੂੰ? ਪੁਲਿਸ ਆ ਰਹੀ ਹੈ ਜੀ?
ਪੁਲਿਸ ਆ ਰਹੀ ਹੈ ਜੀ।
ਮੇਰਾ ਨਾਮ ਬਿੰਨੀ।
ਕੀ ਹੋਇਆ ਭਾਈ ਅੱਜ?
ਅੱਜ ਨਹੀਂ, ਇਹਦੇ ਪਰਸੋਂ 20 ਦਿਨ ਤੋੜੇ ਜੰਦਰਾ ਸਾਡੇ। ਮੈਂ ਤੇ ਬਾਹਰ ਰਹਿੰਦਾ ਵਾਂ।
ਤੇ ਚੰਡੀਗੜ੍ਹੋਂ ਆਏ।
ਮੈਂ ਚੰਡੀਗੜ੍ਹੋਂ ਆਇਆ ਵਾਂ ਸਪੈਸ਼ਲ।
ਤੇ ਕੀ ਨੁਕਸਾਨ ਕੀਤਾ ਤੁਹਾਡਾ ਨੇ?
ਸਾਰੇ ਘਰ ਦੀਆਂ ਜਗੁਆਰ ਦੀਆਂ ਟੂਟੀਆਂ ਲਾਹ ਕੇ ਲੈ ਗਿਆ, ਬੈਟਰੀ ਲੈ ਗਿਆ, ਪਤਾ ਨਹੀਂ ਕੀ ਕੀ ਚੁੱਕ ਕੇ ਲੈ ਗਿਆ, ਪਤਾ ਹੀ ਨਹੀਂ ਕੁਝ ਵੀ।
ਤੁਹਾਨੂੰ ਪੱਕਾ ਪਤਾ ਇਹੀ ਲੜਕਾ ਜੀ?
ਹਾਂਜੀ।
ਕੋਈ ਸੀਸੀਟੀਵੀ ਤੁਹਾਡੇ ਕੋਲ ਆਈ ਹੈ, ਕੋਈ ਇਹੀ ਲੜਕਾ ਹੈ?
ਸੀਸੀਟੀਵੀ ਫੁਟੇਜ ਹੈਗੀ ਹੈ।
ਠੀਕ ਹੈ ਜੀ, ਪੁਲਿਸ ਵਾਲੇ ਕੋਈ ਕੰਪਲੇਂਟ ਦਿੱਤੀ ਕਿ ਤੁਹਾਨੂੰ?
ਇੱਥੇ ਬੱਸ ਸਟੈਂਡ ਚੌਂਕੀ।
ਠੀਕ ਹੈ ਜੀ। ਚੋਰ ਫੜਿਆ ਗਿਆ, ਕੀ ਕਹਿਣਾ ਚਾਹੋਗੇ? ਕਿੱਥੋਂ ਫੜਿਆ ਭਾਜੀ ਚੋਰ? ਇਲਾਕਾ ਕਿਹੜਾ ਪੈਂਦਾ ਭਾਜੀ ਇਹ? ਦੱਸੋ ਭਾਈ, ਕਿ ਚੋਰ ਕਿੱਥੋਂ ਫੜਿਆ ਜੀ? ਕਿੱਥੋਂ ਫੜਿਆ ਭਾਜੀ ਇਹ ਬੰਦੇ ਨੂੰ? ਕਿਹੜਾ ਇਲਾਕਾ ਕਿਹੜਾ ਪੈਂਦਾ ਭਾਜੀ ਇਹ? ਕੀ ਕਾਰਵਾਈ ਕਰਨ ਲੱਗੇ ਇੱਥੇ ਹੁਣ?